ਅੱਜ ਵਿਧਾਨ ਸਭਾ ਹਲਕਾ ਪੂਰਬੀ ਜਿਹੜਾ ਲੁਧਿਆਣੇ ਦਾ ਵਾਰਡ ਨੰਬਰ ਪੁਰਾਣਾ ਇੱਕੀ ਤੇ ਨਵਾਂ ਅਠਾਈ ਦੇ ਵਿੱਚ ਅੱਜ ਜਿਹੜਾ ਸੀਵਰੇਜ ਦੇ ਪ੍ਰੋਬਲਮ ਸੀ ਲੰਮੇ ਸਮੇਂ ਤੋਂ, ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਹ ਬੱਤੀ ਲੱਖ ਦੀ ਲਾਗਤ ਨਾਲ ਜਿਹੜੀ ਸਾਰੀ ਲਾਈਨ ਚੇਂਜ ਹੋਣੀ ਆ, ਕਿਉਂਕਿ ਪੁਰਾਣੀ ਲਾਈਨ ਪਈ ਸੀ, ਚੂਹਿਆਂ ਕਰਕੇ ਜਾਂ ਹੋਰ ਪ੍ਰੋਬਲਮਾਂ ਕਰਕੇ ਇਹ ਦਿੱਕਤ ਆ ਗਈ। ਇੱਥੇ ਸੀਵਰੇਜ ਜਿਹੜਾ ਬਲੌਕ ਰਹਿੰਦਾ ਸੀਗਾ, ਉਹਦਾ ਹੱਲ ਕਰਨ ਜਾ ਰਹੇ ਹਾਂ, ਕਿਉਂਕਿ ਇਹ ਸਾਰੇ ਹੀ ਸੰਗਤ ਜਿਹੜੇ ਮਿਲ ਕੇ ਮੇਰੀਆਂ ਮਾਤਾਵਾਂ, ਭੈਣਾਂ, ਸਾਰੇ ਬਜ਼ੁਰਗ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਇਹਨਾਂ ਦੇ ਸਾਥ ਨਾਲ, ਇਹਨਾਂ ਦੇ ਆਸ਼ੀਰਵਾਦ ਨਾਲ ਇਹ ਸਰਕਾਰ ਬਣੀ ਹੈ ਤੇ ਮੈਨੂੰ ਵੀ ਇਸ ਇਹਨਾਂ ਦੀ ਕੀਮਤੀ ਵੋਟ ਪਾਉਣ ਨਾਲ, ਆਸ਼ੀਰਵਾਦ ਨਾਲ ਇਹ ਸੇਵਾ ਦਾ ਮੌਕਾ ਮਿਲਿਆ ਤੇ ਮੇਰੀ ਡਿਊਟੀ ਬਣਦੀ ਹੈ ਵੀ ਜੋ ਵੀ ਦਿੱਕਤ ਵਿਧਾਨ ਸਭਾ ਹਲਕਾ ਪੂਰਬੀ ਦੀ ਹੈਗੀ ਉਹ ਦੂਰ ਕਰਨ ਦਾ, ਔਰ ਉਹ ਦੂਰ ਕਰ ਰਹੇ ਹਾਂ। ਤੁਸੀਂ ਦੇਖਿਆ ਵੀ ਡੇਲੀ ਰੋਜ਼ ਨਵਾਂ ਉਦਘਾਟਨ ਹੋ ਰਿਹਾ ਵਾ। ਅੱਜ ਸਵੇਰੇ ਹੀ ਜਿਹੜਾ ਆਪਣੇ ਬਿਜਲੀ ਗ੍ਰਿਡ ਬਣ ਰਿਹਾ ਵਾ ਸਾਢੇ ਸਵਾ ਅੱਠ ਕਰੋੜ ਦੀ ਲਾਗਤ ਨਾਲ ਟਿੱਬਾ ਰੋਡ ਤੇ, ਤੇ ਉਹ ਵੀ ਤਕਰੀਬਨ ਜਲਦੀ ਚਾਲੂ ਹੋਣ ਜਾ ਰਿਹਾ। ਉਹਦਾ ਵੀ ਅੱਜ ਸਾਰੇ ਅਫਸਰ ਸਾਹਿਬਾਨ ਆਏ ਸੀਗੇ, ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਜਲਦੀ ਤੋਂ ਜਲਦੀ ਚਾਲੂ ਕਰਕੇ ਨੂੰ, ਕਿਉਂਕਿ ਆਉਣ ਵਾਲੀ ਗਰਮੀ ਦੇ ਵਿੱਚ ਉਹਦਾ ਹੱਲ ਹੋ ਸਕੇ। ਔਰ ਇਸੇ ਤਰ੍ਹਾਂ ਹੀ ਵਿਧਾਨ ਸਭਾ ਹਲਕਾ ਪੂਰਬੀ ਦੇ ਅੱਜ ਹਰ ਗਲੀ, ਹਰ ਮੁਹੱਲੇ ਦੇ ਵਿੱਚ ਕੰਮ ਚੱਲ ਰਿਹਾ, ਸੜਕਾਂ ਦੇ ਕੰਮ ਚੱਲ ਰਹੇ ਨੇ, ਸੀਵਰੇਜ ਦਾ ਕੰਮ ਚੱਲ ਰਹੇ ਨੇ, ਵਾਟਰ ਸਪਲਾਈ ਦੇ ਜਿੱਥੇ ਲਾਈਨਾਂ ਚੇਂਜ ਹੋਣ ਵਾਲੀਆਂ ਉਹ ਹੋ ਰਹੀਆਂ ਨੇ, ਜਿੱਥੇ ਸੀਵਰੇਜ ਦੀਆਂ ਲਾਈਨਾਂ ਚੇਂਜ ਹੋ ਰਹੀਆਂ ਉਹ ਹੋ ਰਹੀਆਂ ਨੇ, ਸਟਰੀਟ ਲਾਈਟਾਂ ਲੱਗ ਰਹੀਆਂ ਨੇ ਤੇ ਬਿਜਲੀ ਦੇ ਜਿਹੜੇ ਮਤਲਬ ਕਿ ਪ੍ਰੋਬਲਮ ਸੀ ਉਹਦਾ ਵੀ ਹੱਲ ਮਤਲਬ ਕਿ ਸ਼ੁਰੂਆਤ ਹੋ ਗਈ ਆ, ਉਹ ਵੀ ਸ਼ੁਰੂ ਹੋ ਰਿਹਾ ਵਾ। ਤੇ ਹਰ ਕੰਮ ਵਿਧਾਨ ਸਭਾ ਹਲਕਾ ਪੂਰਬੀ ਦਾ ਸੌ ਪਰਸੈਂਟ ਜਿਹੜੀ ਇਹਨਾਂ ਨੇ ਉਮੀਦ ਰੱਖੀ ਸੀ ਉਹ ਪੂਰੀ ਹੋਊਗੀ। ਇਹ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਸਾਰਾ ਸੀਵਰੇਜ ਪੈ ਕੇ ਤਿਆਰ ਹੋ ਕੇ ਮੁੜ ਕੇ ਇਹ ਟਾਈਲਾਂ ਲੱਗ ਕੇ ਸੜਕ ਤਿਆਰ ਹੋ ਜੂਗੀ।
ਗਰੇਵਾਲ ਸਾਹਿਬ, ਪੁਰਾਣੀ ਲਾਈਨ ਕਦੋਂ ਪਈ ਸੀਗੀ, ਉਦੋਂ ਉਦੋਂ ਕੀ ਸਾਈਜ਼ ਸੀਗਾ ਤੇ ਹੁਣ ਕਿਹੜਾ ਪੈ ਰਿਹਾ?
ਪੁਰਾਣੀ ਇਹ ਅੱਜ ਵੱਡਾ ਮਤਲਬ ਕਿ ਬਾਰਾਂ ਬਾਰਾਂ ਇੰਚੀ ਬਾਰਾਂ ਇੰਚੀ ਪੈਪ ਪਾ ਰਹੇ ਆ।
ਬਾਰਾਂ ਇੰਚ, ਬਾਰਾਂ ਇੰਚ।
ਪਹਿਲਾਂ ਇਹ ਤਕਰੀਬਨ ਅੱਠ ਇੰਚੀ ਪੈਪ ਪੁਰਾਣੇ ਪਏ ਹੋਏ ਸੀਗੇ। ਇਹ ਮੇਰਾ ਖਿਆਲ ਹੈ ਤਕਰੀਬਨ ਮੈਨੂੰ ਲੱਗਦਾ ਵੀ ਘੱਟੋ ਘੱਟ ਤੀਹ ਸਾਲ ਤੋਂ ਪੁਰਾਣਾ, ਤੀਹ ਪੈਂਤੀ ਸਾਲ ਤੋਂ ਪੁਰਾਣੇ ਜਿਹੜੇ ਪੈਪ ਸੀ ਉਹ ਖਰਾਬ ਹੋ ਗਏ ਨੇ ਤੇ ਉਹਦੇ ਕਰਕੇ ਇਹ ਅੱਜ ਲਾਈਨਾਂ ਚੇਂਜ ਕਰ ਰਹੇ ਆ। ਤੇ ਕਿਉਂਕਿ ਜਿਹੜੀ ਉਮੀਦ ਲੋਕਾਂ ਨੇ ਰੱਖ ਕੇ ਵੋਟ ਪਾਈ ਸੀ, ਉਹ ਉਮੀਦਾਂ ਸਾਡੀਆਂ ਪੂਰੀਆਂ ਪੂਰੀਆਂ ਕਰ ਰਹੇ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਚੁਹੱਤਰ ਸਾਲ ਤੋਂ ਜਿਹੜਾ ਸਿਸਟਮ ਖਰਾਬ ਹੋਇਆ ਸੀਗਾ ਉਹਨੂੰ ਸਹੀ ਕਰਨ ਪਹਿਲਾਂ ਪੰਜਾਬ ਦੇ ਵਾਸੀਆਂ ਨੇ, ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੇ ਵੋਟ ਪਾ ਕੇ ਸਹੀ ਕੀਤਾ। ਦੂਜੀਆਂ ਪਾਰਟੀ ਨੂੰ ਪਾਸੇ ਕਰਕੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਤੇ ਆਮ ਆਦਮੀ ਦੀ ਦਿੱਕਤਾਂ ਤੇ ਆਮ ਆਦਮੀ ਦੀਆਂ ਮੁਸ਼ਕਲਾਂ ਹੱਲ ਕਰਨਾ ਸਾਡਾ ਫਰਜ਼ ਆ, ਸਾਡੀ ਡਿਊਟੀ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ। ਉਹ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਅਸੀਂ ਮਤਲਬ ਕਿ ਸੜਕਾਂ ਸਹੀ ਹੋਣਗੀਆਂ, ਸੀਵਰੇਜ ਸਹੀ ਹੋਊਗਾ, ਵਾਟਰ ਸਪਲਾਈ ਸਹੀ ਹੋਊਗੀ, ਵਧੀਆ।
ਸਕੂਲ ਬਣ ਕੇ ਪੜ੍ਹਾਈ ਮਿਲੂਗੀ, ਰੁਜ਼ਗਾਰ ਮਿਲੂਗੀ। ਉਹਦੇ ਵਾਸਤੇ ਅੱਜ ਆਮ ਆਦਮੀ ਪਾਰਟੀ, ਮਾਨ ਸਾਹਿਬ ਸਾਡੇ ਲੱਗੇ ਹੋਏ ਨੇ।
ਬਾਰਾਂ ਇੰਚੀ ਲਾਈਨ ਸਰ ਸਫੀਸ਼ੀਐਂਟ ਆ? ਜਿਹੜੀਆਂ ਗਲੀ ਮੁਹੱਲੇ ਨੂੰ ਲਾਈਨਾਂ ਜਾ ਰਹੀਆਂ, ਉਹਨਾਂ ਤੇ ਕੋਈ ਦਿੱਕਤ ਤਾਂ ਨਹੀਂ ਹੈਗੀ ਕੱਲ੍ਹ ਨੂੰ?
ਬਿਲਕੁਲ ਬਿਲਕੁਲ ਬਿਲਕੁਲ, ਜਿੱਥੇ ਦਿੱਕਤ ਆਉਂਦੀ ਹੈ ਦੂਰ ਕਰ ਰਹੇ ਹਾਂ, ਜਿੱਥੇ ਇੱਥੇ ਦਿੱਕਤ ਸੀ ਇੱਥੇ ਦੂਰ ਕਰ ਰਹੇ ਹਾਂ। ਬਹੁਤ ਬਹੁਤ
ਔਰ ਮੀਂਹ ਦਾ ਪਾਣੀ ਵਗੈਰਾ, ਬਾਰਿਸ਼ ਦਾ ਪਾਣੀ ਗਰੇਵਾਲ ਸਾਹਿਬ ਨਿਕਲ ਜਾਏਗਾ ਜੀ ਇਹਨਾਂ ਦੇ ਵਿੱਚ?
ਅ, ਬਿਲਕੁਲ ਸਾਰਾ ਪਾਣੀ ਨਿਕਲੂਗਾ। ਤੇ ਬਰਸਾਤੀ ਪਾਣੀ ਦਾ ਵੈਸੇ ਸਹੀ ਮੈਨੇ ਮੈਂ ਦੱਸਾਂ, ਬਰਸਾਤੀ ਪਾਣੀ ਦੀਆਂ ਅਲੱਗ ਲਾਈਨਾਂ ਪੈਂਦੀਆਂ ਆ ਰਹੀਆਂ ਤੇ ਪੂਰੇ ਲੁਧਿਆਣੇ ਦੇ ਵਿੱਚ ਅ, ਬਰਸਾਤੀ ਪਾਣੀ ਦੀਆਂ ਲਾਈਨਾਂ ਨਹੀਂ ਹੈਗੀਆਂ, ਉਹ ਅਲੱਗ ਚਾਹੀਦੀਆਂ। ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਅਲੱਗ ਬਰਸਾਤੀ ਪਾਣੀ ਦਾ ਤੇ ਉਹ ਪ੍ਰੋਬਲਮ ਹੀ ਨਾ ਆਵੇ। ਉਹ ਵੀ ਅਸੀਂ ਹੌਲੀ ਹੌਲੀ ਜਿਹੜੀ ਬਰਸਾਤੀ ਪਾਣੀ ਦੀਆਂ ਲਾ- ਲਾਈਨਾਂ ਵੀ ਅਲੱਗ, ਜਿਵੇਂ ਅ, ਹੋਰ ਐਸਟੀਮੇਟ ਬਣੇ ਨੇ ਕਈ ਥਾਵਾਂ ਤੇ, ਜਿਵੇਂ ਟਿੱਬਾ ਰੋਡ ਤੇ ਬਣ ਗਿਆ, ਗੁਰੂ ਅਰਜਨ ਦੇਵ ਨਗਰ ਬਣ ਗਿਆ, ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਉਹ ਵੀ ਬਣਾ ਰਹੇ ਆ, ਕਿਉਂਕਿ ਬਰਸਾਤੀ ਪਾਣੀ ਸਾਰਾ ਜਾਵੇ, ਕਿਉਂਕਿ ਸਾਡੇ ਦ- ਅ, ਜਿਹੜਾ ਬੁੱਢਾ ਦਰਿਆ ਵਾ, ਜਿਹੜਾ ਸਾਨੂੰ ਕੋਈ ਵਰਦਾਨ ਹੁੰਦਾ ਸੀ ਸਾਡੇ ਲੁਧਿਆਣੇ ਵਾਸਤੇ, ਅੱਜ ਪਿਛਲੀਆਂ ਸਰਕਾਰਾਂ ਦੀ ਬਲਕਿ ਮਾੜੀ ਮਤਲਬ ਕਿ ਨਲਾਇਕੀ ਕੇ ਅੱਜ ਉਹ ਮਤਲਬ ਕਿ ਅ, ਬੁੱਢਾ ਜਿਹੜਾ ਨਾਲਾ ਬਣ ਗਿਆ, ਗੰਦਾ ਨਾਲਾ ਬਣ ਗਿਆ। ਕੋਸ਼ਿਸ਼ ਕਰ ਰਹੇ ਹਾਂ ਪਾਣੀ ਦਰਿਆ ਦੇ ਵਿੱਚ ਜਾਵੇ ਤਾਂ ਪਾਣੀ ਵਾਲਾ ਸਾਰਾ ਸ- ਪੱਧਰ ਆ ਹੋਵੇ ਤੇ ਉਹ ਜਿਹੜਾ ਪਾਣੀ ਹੈ ਸਾਨੂੰ ਲੰਮੇ ਸਮੇਂ। ਬਹੁਤ ਬਹੁਤ ਧੰਨਵਾਦ।